ਸ਼ੀਤਲ ਅੰਗੁਰਾਲ ਆਪਣੇ ਕੱਦ ਤੋਂ ਬਾਹਰ ਛਾਲਾਂ ਮਾਰ ਰਿਹਾ ਸੀ। ਜਿੱਡਾ ਬੰਦੇ ਦਾ ਕੱਦ ਹੋਵੇ ਨਾ, ਉਨੀਆਂ ਕੁ ਛਾਲਾਂ ਮਾਰੇ, ਫਿਰ ਤਾਂ ਲੋਕਾਂ ਦੇ ਸਮਝ ਚ ਆਉਂਦਾ। 37,000 ਜਿੰਨੀ ਸਾਰੇ ਟੋਟਲ ਕੈਂਡੀਡੇਟਾਂ ਨੂੰ ਵੋਟ ਪਈ ਆ, ਉਨੀ ਜਿੱਤ ਹੋਈ ਆ। ਇਹ ਕਾਂਗਰਸ ਚੰਨੀ ਚੰਨੀ ਕਰਦੇ ਸੀ, ਉਹਨਾਂ ਨੂੰ ਵੀ ਜਵਾਬ ਆ, ਕਾਂਗਰਸ ਨੂੰ ਵੀ।
ਜਲੰਧਰ ਦੇ ਵਿੱਚ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਦੀ ਹੋਈ ਜਿੱਤ ਤੋਂ ਬਾਅਦ ਪੂਰੇ ਪੰਜਾਬ ਭਰ ਦੇ ਵਿੱਚ ਆਪ ਵਰਕਰਾਂ ਤੇ ਲੀਡਰਾਂ ਦੇ ਵੱਲੋਂ ਜਸ਼ਨ ਮਨਾਏ ਜਾ ਰਹੇ ਨੇ। ਸੋ ਦੱਸ ਦਈਏ ਕਿ ludhiana ਦੇ ਵਿੱਚ ਵੀ ashok parashar pappi ਹੈ ਜੋ ਜ਼ਿਮਨੀ ਚੋਣ 'ਚ ਹੋਈ ਜਿੱਤ ਤੋਂ ਬਾਅਦ ਬਹੁਤ ਖੁਸ਼ ਨੇ। ਆਓ ਸੁਣਦੇ ਹਾਂ ashok parashar pappi ਦਾ ਕੀ ਹੈ ਕਹਿਣਾ।
ਪੰਜਾਬ ਦੇ ਲੋਕਾਂ ਦਾ ਜਿਹੜਾ ਐਡਾ ਵੱਡਾ ਫਤਵਾ ਦਿੱਤਾ ਜਿਮਨੀ ਚੋਣ ਦੇ ਵਿੱਚ, ਪੰਜਾਬ ਦੇ ਲੋਕਾਂ ਦਾ 3.5 ਸਰਦਾਰ ਭਗਵੰਤ ਸਿੰਘ ਮਾਨ ਤੇ ਜੋ ਆਸ ਆ ਔਰ ਜੋ ਉਹਨਾਂ ਆ, ਉਹਦੇ ਉੱਤੇ ਪਹਿਰਾ ਦਿੱਤਾ। ਅੱਜ ਜਲੰਧਰ ਦੇ ਵੈਸਟ ਦੇ ਲੋਕਾਂ ਨੇ ਇੰਨੀ ਵੱਡੀ ਮਾਰਜਨ ਨਾਲ 37,300 ਨਾਲ ਜਿੱਤਣਾ, ਇਹ ਅੱਜ ਆਪੋਜੀਸ਼ਨ ਬੜੀਆਂ ਬੜੀਆਂ ਗੱਲਾਂ ਕਰਦੇ ਸੀ ਲੋਕ ਸਭਾ ਦੇ ਵਿੱਚ, ਅੱਜ ਉਹਨਾਂ ਦੀ ਗੱਲ ਦਾ ਉਹਨਾਂ ਨੂੰ ਜਵਾਬ ਮਿਲਿਆ ਵਾ ਵੀ ਸਰਦਾਰ ਭਗਵੰਤ ਸਿੰਘ ਮਾਨ ਜੋ ਆ, ਅੱਜ 3.5 ਕਰੋੜ ਲੋਕ ਜਿਹੜੇ ਆ ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਖੜੇ ਆ।
ਤੁਸੀਂ ਇਸ ਜਿੱਤ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਲੋਕਾਂ ਦੀ ਸੇਵਾ ਵਾ ਇਹ, ਉਹ ਜਿੱਤ ਆ ਜਿਹੜੀ ਲੋਕਾਂ ਦੇ ਸੇਵਾ ਦੇ ਵਿੱਚੋਂ ਜਵਾਬ ਆਇਆ ਵਾ ਵੀ ਤੁਹਾਡੀ ਜਿਹੜੀ ਤੁਸੀਂ ਪੰਜਾਬ ਦੇ 92 ਮੈਂਬਰ 91 ਸੇਵਾ ਕਰ ਰਹੇ ਹੋ, ਸਰਦਾਰ ਭਗਵੰਤ ਸਿੰਘ ਮਾਨ ਸੇਵਾ ਕਰ ਰਿਹਾ ਔਰ ਉਹਨਾਂ ਦੀ ਮਿਹਨਤ ਸਦਕਾ ਮੁੱਖ ਮੰਤਰੀ ਨੇ ਮਿਹਨਤ ਕੀਤੀ, ਸਾਡੇ ਡਾਕਟਰ ਸੰਦੀਪ ਪਾਠਕ ਨੇ ਮਿਹਨਤ ਕੀਤੀ ਔਰ ਮੰਤਰੀ ਸਾਹਿਬਾਨਾਂ ਨੇ ਮਿਹਨਤ ਕੀਤੀ, MLA ਸਾਹਿਬਾਨਾਂ ਨੇ ਮਿਹਨਤ ਕੀਤੀ, ਖਾਸ ਕਰਕੇ ਵਲੰਟੀਅਰਾਂ ਨੇ ਔਰ ਮੇਰੀਆਂ ਵੱਡੀ ਗਿਣਤੀ 'ਚ ਭੈਣਾਂ ਮਾਵਾਂ ਨੇ ਵੀ ਆਪਣਾ ਵੱਡਾ ਯੋਗਦਾਨ ਪਾ ਕੇ ਐਡੀ ਵੱਡੀ ਜਿੱਤ ਨੂੰ ਜਿਹੜਾ ਇਹ ਹਾਸਲ ਕੀਤਾ ਵਾ। ਪੰਜਾਬ ਦੇ ਲੋਕਾਂ ਦੀ ਇੱਕ ਸੋਚ ਆ, ਸਰਦਾਰ ਭਗਵੰਤ ਸਿੰਘ ਮਾਨ ਨਾਲ ਖੜੇ ਆ ਪੰਜਾਬ ਦੇ ਲੋਕ।
ਕਿੱਦਾਂ ਲੱਗਦਾ ਸਰ, ਮਾਨ ਸਾਹਿਬ ਆਪ ਉੱਥੇ ਘਰ ਲੈ ਕੇ ਰਹਿਣ ਲੱਗ ਗਏ ਸੀਗੇ, ਬੜਾ ਚੈਲੰਜਿੰਗ ਸੀਗਾ ਤੇ ਸ਼ੀਤਲ ਅੰਗੁਰਾਲ?
ਨਹੀਂ, ਚੈਲੰਜ ਉਹਨਾਂ ਨੂੰ ਨਹੀਂ ਸੀਗਾ। ਚੈਲੰਜ ਸ਼ੀਤਲ ਅੰਗੁਰਾਲ ਆਪਣੇ ਕੱਦ ਤੋਂ ਬਾਹਰ ਛਾਲਾਂ ਮਾਰ ਰਿਹਾ ਸੀ। ਜਿੱਡਾ ਬੰਦੇ ਦਾ ਕੱਦ ਹੋਵੇ ਨਾ, ਉਨੀਆਂ ਕੁ ਛਾਲਾਂ ਮਾਰੇ, ਫਿਰ ਤਾਂ ਲੋਕਾਂ ਦੇ ਸਮਝ ਚ ਆਉਂਦਾ। ਹੁਣ ਕਿੱਥੇ ਸਰਦਾਰ ਭਗਵੰਤ ਸਿੰਘ ਮਾਨ, ਕਿੱਥੇ ਇੱਕ ਪਾਰਟੀ ਨਾਲ ਗੱਦਾਰੀ ਕਰਕੇ ਛੱਡ ਉਹ ਜੰਪ ਮਾਰ ਕੇ ਉਹਦੇ ਜਿੰਨਾ ਕੱਦ ਬਣਾਉਣਾ ਚਾਹਵੇ, ਐਦਾਂ ਕੱਦ ਨਹੀਂ ਬਣਦੇ ਹੁੰਦੇ। ਜਨਤਾ ਨੇ ਜਵਾਬ ਦਿੱਤਾ ਉਹਦੀਆਂ ਗੱਲਾਂ ਦਾ।
ਪਰ ਸਰ, ਕਿਤੇ ਨਾ ਕਿਤੇ ਗੱਲ ਕੀਤੀ ਜਾਵੇ ਤਾਂ ਲੋਕ ਕਹਿ ਰਹੇ ਪ੍ਰੋਪਾਗੈਂਡਾ ਸੀਗਾ, ਉਹ ਪਹਿਲਾਂ ਹੀ ਆ ਕੇ ਜਲੰਧਰ ਵਿੱਚ ਬਹਿ ਗਏ ਤੇ ਉਹਨਾਂ ਨੇ ਜਿਹੜੇ ਕੈਂਪੇਨਸ ਆ ਉਹਨਾਂ ਦੀ ਵਾਈਫ ਤੇ ਉਹਨਾਂ ਦੀ ਸਿਸਟਰ ਦੇ ਵੱਲੋਂ ਕੀਤੇ ਗਏ, ਤਾਂ ਇਹ ਤੁਹਾਡੇ ਹਿਸਾਬ ਨਾਲ ਇਹ ਪ੍ਰੋਪਾਗੈਂਡਾ ਸੀਗਾ ਕਿ ਉਹਨਾਂ ਦੀ ਸਟ੍ਰੈਟਜੀ ਸੀਗੀ?
ਦੇਖੋ, ਗੱਲ ਸੁਣੋ, ਹੁਣ ਲੋਕਾਂ ਦੇ ਪ੍ਰਤੀ ਹੁਣ ਘਰ ਵੀ ਉੱਥੇ ਹੀ ਆ, ਉੱਥੇ ਹੀ ਰਹਿਣਾ। ਹਫਤੇ 'ਚ ਇੱਕ ਦਿਨ ਚਾਹੇ ਕੋਈ ਪਰਿਵਾਰ ਦਾ ਬੰਦਾ ਹੋਵੇ, ਜੇ ਮੈਂ ਇੱਥੇ ਆਪਣੇ ਦਫ਼ਤਰ 'ਚ ਬੈਠਾ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ 200-400 ਬੰਦੇ ਦੀ ਸੁਣਾਈ ਕਰੂੰਗਾ। ਜੇ ਮੈਂ ਇੱਥੇ ਬੈਠਾ ਹੀ ਨਹੀਂ ਹੋਊਂਗਾ, ਫਿਰ ਸੁਣਾਈ ਕੀ ਹੋਊਗੀ? ਪ੍ਰੋਪੋਗੰਡਾ ਤਾਂ ਇਹ ਹੁੰਦਾ ਵਾ ਵੀ 2 ਦਿਨ ਲਈ ਲਿਆ ਘਰ ਜਾਂ ਹਫਤੇ ਲਈ ਲਿਆ। ਹੁਣ ਉਹ ਤਾਂ ਘਰ ਉੱਥੇ ਰਹਿ ਰਹੇ ਆ, ਪੂਰੀ ਫੈਮਿਲੀ ਉੱਥੇ ਰਹੂਗੀ। ਮੁੱਖ ਮੰਤਰੀ ਦਾ ਬਹੁਤ ਲੰਬਾ ਚੌੜਾ ਦਾਇਰਾ ਹੁੰਦਾ ਕੰਮ ਕਰਨ ਦਾ, ਸਾਰਾ ਪੰਜਾਬ ਦੇਖਣਾ ਉਹਨਾਂ ਨੇ। ਵੱਡਾ ਯੋਗਦਾਨ ਆ ਸਾਡੇ ਡਾਕਟਰ ਸੰਦੀਪ ਪਾਠਕ ਜੀ, ਸਾਰੇ ਜਿਹੜੇ ਸਾਡੇ ਲੀਡਰਸ਼ਿਪ ਆ ਉੱਪਰਲੀ, ਸਾਰੀ ਮਿਹਨਤ ਕਰ ਰਹੀ ਆ। ਅਸੀਂ ਉਹਨਾਂ ਦੇ ਸਿਪਾਹੀ ਬਣ ਕੇ ਉਹਨਾਂ ਦੇ ਨਾਲ ਕੰਮ ਕਰ ਰਹੇ ਆ।
ਕੀ ਲੱਗਦਾ ਸਰ, ਦਲ ਬਦਲੂ ਨੂੰ ਜਿਹੜਾ ਸਬਕ ਲੋਕ ਸਿਖਾਉਣ ਲੱਗੇ?
ਦੇਖੋ, ਹੁਣ ਇਦੂੰ ਵੱਡਾ ਤਾਂ ਸਬਕ ਕੋਈ ਸਿੱਖ ਹੀ ਨਹੀਂ ਸਕਦਾ। 37,000 ਜਿੰਨੀ ਸਾਰੇ ਟੋਟਲ ਕੈਂਡੀਡੇਟਾਂ ਨੂੰ ਵੋਟ ਪਈ ਆ, ਉਨੀ ਜਿੱਤ ਹੋਈ ਆ। ਇਹ ਕਾਂਗਰਸ ਚੰਨੀ ਚੰਨੀ ਕਰਦੇ ਸੀ, ਉਹਨਾਂ ਨੂੰ ਵੀ ਜਵਾਬ ਆ, ਕਾਂਗਰਸ ਨੂੰ ਵੀ। ਭਾਜਪਾ ਦਾ ਤਾਂ ਲੱਭਿਆ ਕੀ ਆ?